ਤੁਸੀਂ barricading ਦੇਖੋ ਕਿਸ ਤਰ੍ਹਾਂ ਕਿਸਾਨ ਪੱਟ ਕੇ ਬੈਰੀਕੇਡ ਲਈ ਆ ਰਹੇ ਨੇ ਜੋ ਪ੍ਰਸ਼ਾਸਨ ਵੱਲੋਂ ਲਗਾਏ ਗਏ ਸੀ। ਤੁਸੀਂ ਦੇਖ ਰਹੇ ਹੋ ਫੋਰ ਬਾਈ ਫੋਰ ਜੋ ਜੌਂਡੀਅਰ ਅੱਗੇ ਖੜਾ ਸੀ ਚੁਰੰਜਾ ਜ਼ੀਰੋ ਚਾਰ, ਉਹਦੇ ਨਾਲ ਇਹ barricading ਖਿੱਚ ਕੇ ਲਿਜਾਏ ਜਾ ਰਹੇ ਨੇ ਸਾਈਡ ਤੇ। barricading ਪੱਟ ਦਿੱਤੇ ਗਏ ਨੇ ਕਿਸਾਨਾਂ ਵੱਲੋਂ। ਸਵਰਾਜ ਅੱਠ ਸੌ ਪਚਵੰਜਾ barricading ਪੱਟ ਕੇ ਅੱਗੇ ਵਧਦਾ ਜਾ ਰਿਹਾ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਸਾਈਡ ਤੇ ਨੌਜਵਾਨਾਂ ਨੂੰ ਸਾਈਡ ਤੇ ਹੋਣ ਲਈ ਕਿਹਾ ਜਾ ਰਿਹਾ ਹੈ। ਬੈਰੀਕੇਡਿੰਗਾਂ ਨੂੰ ਗਾਜਰ ਮੂਲੀ ਦੀ ਤਰ੍ਹਾਂ ਖਿੱਚਿਆ ਜਾ ਰਿਹਾ ਇੱਥੇ।
ਪੱਟ ਦਾਂਗੇ ਬੈਰੀਅਰ। ਦੇਖੋ ਕਿਵੇਂ ਆਪਣੇ ਯੋਧਿਆਂ 'ਚ ਆ, ਜਿਹੜੇ ਘਰਾਂ 'ਚ ਬੈਠੇ ਲੱਖ ਲਾਹਨਤਾਂ ਉਹਨਾਂ ਦੇ ਯੂਟਿਊਬਰਾਂ ਤੇ ਭਾਈ।
ਜਦੋਂ ਜੰਗ ਦੇ ਮੈਦਾਨ ਦੇ ਵਿੱਚ ਹੋਈਏ, ਸੀਸੇ ਟੁੱਟਣੇ ਆ, ਜਾਨਾਂ ਲੱਗਣੀਆਂ ਨੇ, ਸਿਰ ਤਲੀ ਤੇ ਧਰ ਕੇ ਆਏ ਆ।
ਇਹ ਪ- ਪੱਟ ਦੇਣੇ ਬੈਰੀਕੇਡ ਆਪਾਂ ਨੇ, ਮੋਦੀ ਹਰਾ ਦੇਣਾ, ਚੱਕ ਦੇਣਾ ਕੰਮ ਜਮਾਂ ਹੀ।
ਇਹਨਾਂ ਕਹੇ ਮੋਦੀ ਸਾਹਿਬ ਨੂੰ, ਖੱਟਰ ਸਾਹਿਬ ਬੰਦੇ ਬਣ ਜਾਣ, ਨਹੀਂ ਤਾਂ ਅਸੀਂ ਬੰਦੇ ਬਣਾ ਦਿਆਂਗੇ। ਅੱਗੇ ਅਸੀਂ ਮੁੜ ਗਏ, ਹੁਣ ਨਹੀਂ ਮੁੜਦੇ।
ਕਾਹਦਾ ਲੋਕਤੰਤਰ ਹੈ? ਲੋਕਤੰਤਰ narendra modi ਨੇ ਇੱਕ ਨਾਰਾ ਦਿੱਤਾ ਸੀ ਵੀ ਅਸੀਂ ਇੰਡੀਆ ਨੂੰ ਡਿਜੀਟਲ ਇੰਡੀਆ ਬਣਾਉਣਾ। ਪੰਦਰਾਂ ਦਿਨ ਤੋਂ ਇੰਟਰਨੈਟ ਬੰਦ ਆ, ਕਾਹਦਾ ਡਿਜੀਟਲ ਇੰਡੀਆ? ਜਦੋਂ ਕਰੋਨਾ ਆਇਆ ਸੀ ਉਦੋਂ ਇਹਨਾਂ ਦਾ ਡਿਜੀਟਲ ਇੰਡੀਆ ਕਿੱਥੇ ਗਿਆ ਸੀ? ਕਿੰਨਾ ਟਾਈਮ ਲੱਗਦਾ? ਦੋ ਮਿੰਟ ਦਾ ਨਹੀਂ ਸਮਾਂ ਲੱਗਦਾ ਇੱਕ ਪੇਪਰ ਦੇ ਉੱਪਰ ਲਿਖ ਕੇ ਦੇਣ ਨੂੰ ਵੀ ਤੁਹਾਡੀਆਂ ਜੋ ਮੰਗਾਂ ਉਹ ਸਾਨੂੰ ਮਨਜ਼ੂਰ ਆ। ਕੱਲ ਚੰਡੀਗੜ੍ਹ ਕੀ ਲੈਣ ਆਏ ਸੀ?
ਇਹ ਵੀ ਕਹਿਣਾ ਹੈ ਇੱਥੇ ਕਿ ਜਿਹੜੇ ਇਹ ਲੋਕ ਸੀਗੇ ਪ੍ਰਦਰਸ਼ਨਕਾਰੀ, ਇਹਨਾਂ ਨੇ ਹੁੱਲੜਬਾਜ਼ੀ ਕੀਤੀ ਆ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਏ। ਇਹ ਵੀ ਗੱਲਾਂ ਆਉਣੀਆਂ ਨੇ। ਸੋ shambu boder ਦਾ ਤੁਹਾਨੂੰ ਮਾਹੌਲ ਦਿਖਾ ਰਹੇ ਹਾਂ, ਇਸ ਸਮੇਂ ਉੱਥੇ ਮੌਜੂਦ ਆ। ਪਹਿਲਾਂ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਿਸ ਤਰ੍ਹਾਂ ਬਲ ਦਾ ਪ੍ਰਯੋਗ ਆ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਏ। ਸੋ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਵੱਡੀਆਂ ਲਾਈਨਾਂ ਕਈ ਕਿਲੋਮੀਟਰ ਚ ਰੋਡਾਂ ਤੇ ਲੱਗੀਆਂ ਨੇ। ਸੋ ਅੱਗੇ ਘੱਗਰ ਦਾ ਪੁਲ ਆ ਜਿਹੜਾ ਹਰਿਆਣਾ ਸਰਕਾਰ ਵੱਲੋਂ ਬੰਦ ਕੀਤਾ ਗਿਆ ਏ, ਉੱਥੇ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਕਿਉਂਕਿ ਕਿਸਾਨਾਂ ਵੱਲੋਂ ਜਿਹੜੀਆਂ ਰੋਕਾਂ ਨੇ ਉਹ ਤੋੜਨ ਦਾ ਯਤਨ ਆ ਜਿਹੜਾ ਕੀਤਾ ਜਾ ਰਿਹਾ ਏ। ਫਿਲਹਾਲ ਅਸੀਂ ਡਾਟਾ ਭੇਜ ਕੇ ਆਏ ਹਾਂ ਜਿਹੜਾ ਸੀਗਾ, ਫਿਰ ਗੋਲਿਆਂ ਦੀਆਂ ਆਵਾਜ਼ਾਂ ਇੱਥੇ ਤੱਕ ਸੁਣਾਈ ਦੇ ਰਹੀਆਂ ਨੇ। ਸੋ ਕਿੱਦਾਂ ਦੇ ਹਾਲਾਤ ਨੇ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ, ਬਣੇ ਰਹੋ punjabi lok channel ਦੇ ਨਾਲ। ਸੋ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਕਿਸਾਨ ਕਹਿ ਰਹੇ ਨੇ ਕਿ ਅੱਗੇ ਵਧਾਂਗੇ। ਫਿਲਹਾਲ ਕਿਸ ਤਰ੍ਹਾਂ ਅੱਗੇ ਵਧਦੇ ਨੇ, ਕੀ ਸਿਸਟਮ ਹੁੰਦਾ ਹੈ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਏ। ਸੋ ਨੀਚੇ ਵੀ ਕਿਸਾਨ ਹੈ ਕਿਸਾਨ ਦਿਖਾਈ ਦੇ ਰਹੇ ਨੇ, ਜਿੱਥੇ ਤੱਕ ਨਿਗਾਹ ਜਾਂਦੀ ਆ ਕਿਸਾਨ ਹੈ ਕਿਸਾਨ ਦਿਖਾਈ ਦੇ ਰਹੇ ਨੇ।
ਹਰਿਆਣਾ ਸਰਕਾਰ ਵੱਲੋਂ ਬਲ ਦਾ ਪ੍ਰਯੋਗ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਜੈਕਾਰਿਆਂ ਦੀਆਂ ਗੂੰਜਾਂ ਸੁਣਾਈ ਦੇ ਰਹੀਆਂ ਨੇ। ਉਹ ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ, ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਜਿੱਥੇ ਸਾਹਮਣੇ ਬੈਰੀਕੇਡਾਂ ਤੇ ਗੋਲਾਬਾਰੀ ਹੋ ਰਹੀ ਆ, ਉੱਥੇ ਸਾਈਡਾਂ ਤੇ ਵੀ ਕਿਸਾਨ ਦਿਖਾਈ ਦੇਣਗੇ ਤੁਹਾਨੂੰ। ਸਾਈਡਾਂ ਤੇ ਕਿਸਾਨ ਹੀ ਕਿਸਾਨ ਦਿਖਾਈ ਦੇ ਰਹੇ ਨੇ। ਸਾਈਡ ਤੇ ਦੀ ਅੱਗੇ ਵਧਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਅੱਗੇ ਆ ਦੇਖੋ ਤੁਸੀਂ barricading ਦੇਖੋ ਕਿਸ ਤਰ੍ਹਾਂ ਕਿਸਾਨ ਪੱਟ ਕੇ ਬੈਰੀਕੇਡ ਲਈ ਆ ਰਹੇ ਨੇ ਜੋ ਪ੍ਰਸ਼ਾਸਨ ਵੱਲੋਂ ਲਗਾਏ ਗਏ ਸੀ। ਤੁਸੀਂ ਦੇਖ ਰਹੇ ਹੋ ਫੋਰ ਬਾਈ ਫੋਰ ਜੋ ਜੌਂਡੀਅਰ ਅੱਗੇ ਖੜਾ ਸੀ ਚੁਰੰਜਾ ਜ਼ੀਰੋ ਚਾਰ, ਉਹਦੇ ਨਾਲ ਇਹ barricading ਖਿੱਚ ਕੇ ਲਿਜਾਏ ਜਾ ਰਹੇ ਨੇ ਸਾਈਡ ਤੇ। barricading ਪੱਟ ਦਿੱਤੇ ਗਏ ਨੇ ਕਿਸਾਨਾਂ ਵੱਲੋਂ। ਸੋ ਗੋਲੇ ਵੀ ਚੱਲ ਰਹੇ ਨੇ, ਤੁਸੀਂ ਦੇਖ ਰਹੇ ਹੋ ਪਾਣੀ ਦੀਆਂ ਬੁਛਾਰਾਂ, ਗੋਲੇ, ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਸੋ ਕਿਸਾਨ ਡਟੇ ਹੋਏ ਨੇ, ਕਹਿ ਰਹੇ ਨੇ ਕਿ ਅਸੀਂ ਸੋ ਪ੍ਰਸ਼ਾਸਨ ਵੱਲੋਂ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਹੈ। ਕਿਸਾਨ ਕਹਿ ਰਹੇ ਨੇ ਕਿ barricading ਤੋੜ ਕੇ ਅੱਗੇ ਵਧਾਂਗੇ। ਟੋਚਨ ਲੈ ਕੇ ਅੱਗੇ ਆਉਣ ਲਈ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ, ਟੋਚਨ ਵਾਲੇ ਟਰੈਕਟਰ ਅੱਗੇ ਆਉਣ। ਸੋ ਕਿਹਾ ਜਾ ਰਿਹਾ ਹੈ ਕਿ ਟੋਚਨ ਲੈ ਕੇ ਅੱਗੇ ਪਹੁੰਚਣ ਟਰੈਕਟਰ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰ੍ਹਾਂ ਬੈਰੀਕੇਡ ਪੱਟ ਕੇ ਟਰੈਕਟਰ ਅੱਗੇ ਵਧ ਰਹੇ ਨੇ। ਸੋ ਨਿਊ ਹਾਲੈਂਡ ਗੂੰਜਾਂ ਪਾਉਂਦਾ ਆ ਰਿਹਾ, ਨਿਊ ਹਾਲੈਂਡ ਗੂੰਜਾਂ ਪਾਉਂਦਾ, ਤੁਸੀਂ ਦੇਖ ਰਹੇ ਹੋ barricading ਪੱਟ ਕੇ ਨਿਊ ਹਾਲੈਂਡ ਅੱਗੇ ਵਧ ਰਿਹਾ ਏ। ਤੁਸੀਂ ਤਸਵੀਰਾਂ ਦੇਖ ਰਹੇ ਹੋ punjabi lok channel ਤੇ। ਸੋ ਫੋਰ ਬਾਈ ਫੋਰ ਸਵਰਾਜ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ barricading ਪੱਟ ਕੇ ਅੱਗੇ ਵਧਦਾ ਜਾ ਰਿਹਾ ਏ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਸਾਈਡ ਤੇ ਨੌਜਵਾਨਾਂ ਨੂੰ ਸਾਈਡ ਤੇ ਹੋਣ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਟਰੈਕਟਰ ਨੇ ਜਿਹੜੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਨੇ ਜਿਹੜੇ ਉਹ ਗੂੰਜਦੇ ਦਿਖਾਈ ਦੇ ਰਹੇ ਨੇ। ਬੈਰੀਕੇਡਾਂ ਨੂੰ ਗਾਜਰ ਮੂਲੀ ਦੀ ਤਰ੍ਹਾਂ ਖਿੱਚਿਆ ਜਾ ਰਿਹਾ ਇੱਥੇ, ਜਿਨ੍ਹਾਂ ਨੂੰ ਲਗਾਉਣ ਦੇ ਲਈ ਪ੍ਰਸ਼ਾਸਨ ਵੱਲੋਂ ਤਿੰਨ ਚਾਰ ਦਿਨਾਂ ਤੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਉਹ ਕਿਸਾਨਾਂ ਨੇ ਜਦੋਂ ਇੱਥੇ ਨੌਜਵਾਨਾਂ ਨੂੰ ਆਦੇਸ਼ ਦਿੱਤੇ ਕਿ barricading ਪੱਟਣੇ ਨੇ, ਤਾਂ ਉਹ ਗਾਜਰ ਮੂਲੀਆਂ ਦੀ ਤਰ੍ਹਾਂ ਕਿਸਾਨ ਨੇ ਜਿਹੜੇ barricading ਪੱਟ ਕੇ ਅੱਗੇ ਵਧ ਰਹੇ ਨੇ।
ਸੋ ਜੇਸੀਬੀ ਮਸ਼ੀਨਾਂ ਇੱਥੇ ਦਿਖਾਈ ਦੇ ਰਹੀਆਂ ਨੇ, ਜੇਸੀਬੀ ਮਸ਼ੀਨਾਂ ਦਿਖਾਈ ਦੇ ਰਹੀਆਂ ਨੇ। ਕਿਸਾਨ ਨੇ ਜਿਹੜੇ ਉਹ barricading ਪੱਟ ਕੇ ਅੱਗੇ ਵਧ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਨੌਜਵਾਨਾਂ ਨੂੰ ਅੱਗੇ ਜਾ ਕੇ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਗੋਲਿਆਂ ਤੋਂ ਬਚ ਕੇ। ਸੋ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ। ਸੋ ਅੱਥਰੂ ਗੈਸ ਦੇ ਗੋਲੇ, ਗੋਲਿਆਂ ਦਾ ਪ੍ਰਯੋਗ ਹੈ ਜਿਹੜਾ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਗੋਲੇ ਨੇ ਜਿਹੜੇ ਉਹ ਸਿੱਟ ਰਹੇ। ਪੰਜਾਬ ਦੀ ਹੱਦ 'ਚ ਖੜੇ ਨੇ ਕਿਸਾਨ, ਪੰਜਾਬ ਦੀ ਹੱਦ ਵਿੱਚ ਗੋਲਾਬਾਰੀ ਹੈ ਜਿਹੜੀ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ।
ਵੀਰੇ, ਨੂਨ ਰੱਖਿਆ ਵਾ, ਆਂਸੂ ਗੈਸ ਦੇ ਗੋਲੇ ਸੁੱਟਦੇ ਆ।
ਹਾਂਜੀ ਵੀਰ ਜੀ, ਨੂਨ ਨੂਨ ਦਾ ਕੀ ਮਤਲਬ ਹੈ ਜੀ? ਨੂਨ
ਨੂਨ ਦਾ ਮਤਲਬ ਜਦੋਂ ਗਲਾ ਸੁੱਕਦਾ ਨਾ, ਜਦੋਂ ਗਲਾ ਸੁੱਕਦਾ ਉਦੋਂ ਆਂਸੂ ਗੈਸ ਦੇ ਗੋਲੇ ਸੁੱਟਦੇ ਨੇ ਉਹਦੇ ਕਰਕੇ, ਪਰ ਸਿੰਘਾਂ ਨੂੰ ਨੂਨ ਦੇਈਦਾ ਤੇ ਉਹਨਾਂ ਦੀ ਜ਼ਬਾਨ ਨੂੰ ਗੋਤਾ ਨਾ ਆਵੇ ਤੇ ਉਹ ਭੱਜ ਭੱਜ ਕੇ ਲੜਨ ਔਰ ਭੱਜ ਭੱਜ ਕੇ ਆਪਣੇ ਫੈਸਲੇ ਹੱਲ ਕਰਾਉਣ।
ਇਹ ਨੂਨ ਨਾਲ ਫਰਕ ਰਹਿੰਦਾ ਜੀ?
ਫਿਰ ਨੂਨ ਦੇ ਨਾਲ ਵੀਰੇ ਨਾਲ ਦੀ ਨਾਲ ਫਰਕ ਪੈ ਜਾਂਦਾ ਜੀ।
ਤੋਂ ਸਰਕਾਰ ਉਤਰੀ ਹੋਈ ਏ, ਜਿਹੜੇ ਬਜ਼ੁਰਗਾਂ ਦੇ ਉੱਤੇ ਇਹ ਗੋਲੇ ਸੱਟੇ ਨੇ, ਉਹਨਾਂ ਦੇ ਕੱਪੜੇ ਸੜ ਗਏ ਨੇ, ਸਾਹ ਤੋਂ ਤੰਗ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਬਾਈਟ ਦਿਆਂਗੇ ਬਾਅਦ ਚੋਂ ਜੇ ਬੈਰੀਕੇਡ ਤੋੜ ਲੈਂਦੇ, ਪਰ ਕਲਾ ਵਰਤਣ ਦੀ ਇਹਦੇ ਕਲਾ ਵਰਤੇਗੀ। ਪਿਛਲੀ ਵਾਰੀ ਬਾਈ ਦੀਪ ਸਿੱਧੂ ਲੈ ਕੇ ਗਿਆ ਸੀ, ਐਤਕੀ ਉਹਦੇ ਭਰਾ ਇੱਥੇ ਆਏ ਨੇ ਇੱਥੇ ਬਾਈ ਦੀਪ ਸਿੱਧੂ ਦੇ, ਤੇ ਇਹ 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 ਟੁੱਟਿਆ ਸਮਝ। ਕਲਾ ਮਹਾਰਾਜ ਦੀ, ਸ਼ਹੀਦ ਸਿੰਘਾਂ ਦੀ ਕਿਰਪਾ ਹੋਣੀ ਚਾਲੂ ਹੋ ਗਈ ਹੈ ਤੇ ਹੋ ਗਈ ਸਮਝ, ਠੀਕ ਹੈ। ਤੇ ਆਹ ਦਿੱਲੀ ਹੈ ਤੇ ਸਿੰਘਾਂ ਨੇ ਬਸ ਪਹੁੰਚੇ ਖਲੋਤੇ।
ਜਿੱਥੇ ਦੀਪ ਸਿੱਧੂ ਵੱਲੋਂ ਮੋਰਚਾ ਲਗਾਇਆ ਗਿਆ ਸੀ ਉਸੇ ਜਗ੍ਹਾ ਤੇ ਖੜ ਕੇ।
ਪਿਛਲੀ ਵਾਰੀ ਬੈਰੀਕੇਡ ਦੀਪ ਸਿੱਧੂ ਤੋੜਨ ਵਾਲਾ ਕ੍ਰੈਡਿਟ ਹੋਰ ਕਿਸੇ ਨੂੰ ਦਿੰਦੇ ਪਏ ਸਨ, ਐਤਕੀ ਵੀ ਨੌਜਵਾਨ ਜਿਹੜੇ ਨੇ, ਹੈਂ ਉਹ ਮੁੰਡੇ ਨੌਜਵਾਨ ਜਿਹੜੇ ਨੇ ਉਹ ਬੋਰੀਆਂ ਗਿੱਲੀਆਂ ਦੇ ਉੱਤੇ ਆਪਣਾ ਜਿਹੜੇ ਆਂਸੂ ਗੈਸ ਗੋਲੇ ਦੇ ਉਹਨਾਂ ਨੂੰ ਚੁੱਕ ਚੁੱਕ ਕੇ ਦੂਜੇ ਪਾਸੇ ਸੱਟਣ ਦੇ ਨੇ, ਠੀਕ ਹੈ। ਤੇ ਐਤਕੀ ਵੀ ਕਲਾ ਵਰਤਣ ਦੀ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਬਾਈਟ ਦੇ ਵਿੱਚ ਇਹ ਕਹਿ ਦਿਆਂ ਬਈ ਐਤਕੀ ਬੈਰੀਕੇਡ ਤੋੜਨ ਦਾ ਛੇਤੀ ਕੀਤਿਆਂ ਹੋਰ ਕਿਸੇ ਨੂੰ ਕ੍ਰੈਡਿਟ ਨਾ ਦਿਓ, ਜੇ ਕ੍ਰੈਡਿਟ ਦੇਣਾ ਤੇ ਆ ਨੌਜਵਾਨਾਂ ਨੂੰ ਦਿਓ ਜੇ ਜਿਹੜੇ ਅੱਗੇ ਕੈਰੀ।
ਨਾਮ ਕੀ ਹੈ ਵੀਰ ਜੀ ਆਪਣਾ?
ਮੇਰਾ ਨਾਮ ਨਰਿੰਦਰ ਸਿੰਘ ਰਾਇਆ।
ਨਰਿੰਦਰ ਸਿੰਘ ਘਰਾਇਆ ਵੀਰ ਕਹਿ ਰਿਹਾ ਕਿ ਨੌਜਵਾਨਾਂ ਨੇ barricading ਤੋੜੇ ਨੇ। ਸੋ ਪਿਛਲੀ ਵਾਰ ਦੀਪ ਸਿੱਧੂ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ। ਸਿੱਧਾ ਸਿੰਘਾਂ ਦੀ ਕਿਰਪਾ ਹੈ ਜਿਹੜੀ ਕਲਾ ਵਰਤ ਰਹੀ ਆ ਪਰਮਾਤਮਾ ਦੀ। ਟਰੈਕਟਰ ਦਿਖਾਈ ਦੇ ਰਹੇ ਨੇ ਜਿਹੜੇ barricading ਲਗਾਉਣ ਦੇ ਲਈ ਪ੍ਰਸ਼ਾਸਨ ਵੱਲੋਂ ਚਾਰ ਪੰਜ ਦਿਨਾਂ ਤੋਂ, ਹਫ਼ਤੇ ਤੋਂ ਤਿਆਰੀ ਕੀਤੀ ਜਾ ਰਹੀ ਸੀ। ਉਹ ਕਿਸਾਨ ਨੇ, ਕਿਸਾਨਾਂ ਦੇ ਟਰੈਕਟਰ ਨੇ ਚਾਰ ਬਾਈ ਚਾਰ ਚੁਰੰਜਾ ਜ਼ੀਰੋ ਪੰਜ ਇੱਥੇ ਦਿਖਾਈ ਦੇ ਰਹੇ ਨੇ। ਸੋ ਉਹਨਾਂ ਨਾਲ barricading ਗਾਜਰ ਮੂਲੀ ਦੀ ਤਰ੍ਹਾਂ ਪੱਟ ਕੇ ਕਿਸਾਨ ਸਾਈਡਾਂ ਤੇ ਲਿਜਾ ਰਹੇ ਨੇ।
ਕਿਸਾਨ ਮਜ਼ਦੂਰ ਏਕਤਾ।
ਹਾਂਜੀ, ਜਿੰਦਾਬਾਦ। ਹਾਂਜੀ ਸੇਠੀ ਸਾਹਿਬ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਆ ਗਏ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਸੇਠੀ ਸਾਹਿਬ,
ਚੜ੍ਹਦੀ ਕਲਾ ਪੂਰੀ, ਵੱਟ ਦਾਂਗੇ ਬੈਰੀਆਂ। ਦੇਖੋ ਕਿਵੇਂ ਆਪਣੇ ਯੋਧਿਆਂ 'ਚ ਆ, ਜਿਹੜੇ ਘਰਾਂ 'ਚ ਬੈਠੇ ਲੱਖ ਲਾਹਨਤਾਂ ਉਹਨਾਂ ਦੇ ਯੂਟਿਊਬਰਾਂ ਤੇ ਭਾਈ, ਜਿਹੜੇ ਲੋਕਾਂ ਤੋਂ ਕਮਾ ਕੇ ਵੀਡੀਓ ਪੈਸੇ ਖਾਂਦੇ ਆ, ਫਿਰ ਮੁੜ ਕੇ ਲੋਕਾਂ 'ਚ ਨਹੀਂ ਆਉਂਦੇ। ਆ ਗਿਆ ਇੱਕ ਹੋਰ ਗੋਲਾ।
ਹਰਿਆਣਾ ਸਰਕਾਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਅਰੇ
ਪੰਜਾਬ ਦੇ ਇਲਾਕੇ ਦੇ ਵਿੱਚ ਗੋਲਾਬਾਰੀ ਹਰਿਆਣਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਕਿਸਾਨ ਤਾਂ ਹਰਿਆਣੇ 'ਚ ਖੜੇ ਸੀ।
ਇਹਨਾਂ ਨੂੰ ਅੱਜ ਦੇਖਣਾ ਥੋੜੀ ਆਪਣੇ ਹੱਕ, ਅੱਜ ਇਹਨਾਂ ਨੂੰ ਕੁਝ ਨਹੀਂ ਦੇਖਣਾ, ਪਰ ਅਸੀਂ ਹੱਕ ਲੈ ਕੇ ਜਾਣੇ, ਆਪਣੇ ਰੇਟ ਤੇ ਚੀਜ਼ ਵੇਚਣੀ ਆ, ਜਿਵੇਂ ਸੇਠੀ ਆਪਣੇ ਰੇਟ ਤੇ ਬੂਟ ਵੇਚਦਾ।
ਜੀ ਸੇਠੀ ਸਾਹਿਬ, ਧੰਨਵਾਦ ਜੀ ਸਮਾਂ ਦੇਣ ਲਈ।
ਖੁਸ਼ ਆ, ਖੁਸ਼ ਆ, ਪੂਰੇ ਖੁਸ਼ ਆ। ਆ ਜਾਓ, ਸੰਗਤ ਆ ਗਈ, ਕੋਈ ਗੱਲ ਨਹੀਂ।
ਜੀ ਜੀ। ਸੋ ਅੱਥਰੂ ਗੈਸ ਦੇ ਗੋਲੇ ਨੇ ਇਧਰੋਂ ਸਿੱਟੇ ਜਾ ਰਹੇ ਨੇ, ਅੱਖਾਂ ਬੰਦ ਕਰਨ ਨੂੰ ਕਿਹਾ ਜਾ ਰਿਹਾ ਹੈ ਬਚਾ ਕੇ। ਸੋ ਬਲ ਦਾ ਪ੍ਰਯੋਗ ਆ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ, ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਵੱਲੋਂ। ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਿੱਛੇ ਨਹੀਂ ਹਟਣਾ, ਅੱਗੇ ਵਧਣਾ ਹੈ, ਪਰ ਬਲ ਦਾ ਪ੍ਰਯੋਗ ਆ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਸਿੱਟੇ ਜਾ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ barricading ਪੱਟ ਕੇ, ਬੈਰੀਕੇਡ ਪੱਟ ਕੇ ਅੱਗੇ ਵਧ ਰਹੇ ਨੇ ਨੌਜਵਾਨ।
ਇੱਕ ਹੈਡਿੰਗ ਜ਼ਰੂਰ ਲਾਇਓ ਵੀ ਕਿੰਨੀ ਹਾਸੋਹੀਣੀ ਗੱਲ ਹੈ ਵੀ ਰਸਤਾ ਤਾਂ ਰੋਕਣਾ ਸੀ ਕਿਸਾਨਾਂ ਨੇ, ਰੋਕਿਆ ਹੋਇਆ ਸਰਕਾਰ ਨੇ।
ਹੂੰ ਹਾਂਜੀ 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 ਦੱਸੋ ਜੀ, ਕਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ?
ਮੈਂ ਤਾਂ ਕਿਹਾ ਕਿੰਨੀ ਹਾਸੋਹੀਣੀ ਗੱਲ ਹੈ ਕਿ ਰਸਤਾ ਰੋਕਣਾ ਸੀ ਕਿਸਾਨਾਂ ਨੇ, ਲੇਕਿਨ ਸਰਕਾਰ ਨੇ ਆਪ ਰਸਤਾ ਰੋਕਿਆ ਹੋਇਆ ਸਾਰੇ ਲੋਕ।
ਕਿਸਾਨ ਤਾਂ ਕਲੀਅਰ ਕਰ ਰਹੇ ਨੇ ਰਸਤਾ।
ਹਾਂ, ਅਸੀਂ ਕਲੀਅਰ ਕਰਦੇ ਹਾਂ, ਸਰਕਾਰ ਸਾਰੀ ਦੇਖੋ ਰਸਤਾ ਰੋਕ ਕੇ ਖੜੀ, ਕਿੰਨੀ ਹਾਸੋਹੀਣੀ ਗੱਲ ਹੈ।
ਤਾਂ ਦਾਗੀ ਜਾ ਰਹੇ ਨੇ, ਮੀਡੀਆ ਨੂੰ ਕਿਹੜਾ ਛੱਡ ਰਹੇ ਨੇ ਉਹ।
ਜੀ ਜੀ। ਸੋ ਦੇਖਾਓ ਇੱਧਰ ਤਸਵੀਰਾਂ ਦਿਖਾ ਦਿਓ। ਸੋ ਜ਼ਹਿਰੀਲੀ ਗੈਸ ਆ ਜਿਹੜੀ ਛੱਡੀ ਜਾ ਰਹੀ ਆ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਬਲ ਦਾ ਪ੍ਰਯੋਗ ਆ ਹਰਿਆਣਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਪਰ ਕਿਸਾਨ ਨੇ ਇੱਥੇ ਡਟੇ ਹੋਏ ਨੇ। ਬੈਰੀਕੇਡ ਪੱਟਣ ਦੇ ਲਈ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ। ਸੋ ਪ੍ਰਸ਼ਾਸਨ ਵੱਲੋਂ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਹੈ।
ਸੋ ਕਿਤੇ ਨਾ ਕਿਤੇ ਹਵਾ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ। ਹਵਾ ਕਹਿ ਰਹੇ ਨੇ ਕਿ ਇੱਧਰ ਦੀ ਹੋ ਗਈ ਹੈ ਹਵਾ ਗੱਲ, ਧੂੰਆਂ ਵੀ ਹੁਣ ਇਸ ਟਾਈਮ ਕਿਸਾਨਾਂ ਵੱਲੇ ਆ ਰਿਹਾ ਏ। ਸੋ ਜੇ ਹਵਾ ਬਦਲਦੀ ਆ ਤਾਂ ਉਹਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਫਾਇਦਾ ਕਿਸਾਨਾਂ ਨੂੰ ਹੋਣਾ ਏ। ਜਿਹੜਾ ਅਥਰੂ ਗੈਸ ਦੇ ਗੋਲਿਆਂ ਦਾ ਧੂੰਆਂ ਏ ਹੁਣ ਕਿਸਾਨਾਂ ਵਾਲੀ ਸਾਈਡ ਆ ਰਿਹਾ ਏ। ਜੇ ਹਵਾ ਬਦਲਦੀ ਆ ਤਾਂ ਇਹ ਧੂੰਆਂ ਉੱਧਰ ਜਾਊਗਾ, ਉਹਦਾ ਕਿਤੇ ਨਾ ਕਿਤੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਏ। ਸੋ ਕਿਸਾਨ ਨੇ ਜਿਹੜੇ ਫਿਲਹਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪ੍ਰਸ਼ਾਸਨ ਵੱਲੋਂ ਬਲ ਦਾ ਪ੍ਰਯੋਗ ਹੈ ਜਿਹੜਾ ਕੀਤਾ ਜਾ ਰਿਹਾ ਏ। ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਟਰੈਕਟਰ ਖੜਾ ਇੱਕ ਬਾਈ ਲਾਰਸ ਇੱਥੇ ਤਿਆਰ ਕਰਵਾਇਆ ਵਾ ਸੀ। ਹਿੰਦੁਸਤਾਨ ਹਿੰਦੁਸਤਾਨ ਖੜਾ ਹੈ, ਹਿੰਦੁਸਤਾਨ ਦਾ ਸੀਸਾ ਹੈ ਜਿਹੜਾ ਟੁੱਟ ਗਿਆ ਏ। ਹਾਂਜੀ, ਸੋ ਦੇਖ ਰਹੇ ਹੋ ਸੀਸਾ ਟੁੱਟ ਗਿਆ ਏ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਗੱਲ ਹੋ ਗਈ, ਸੀਸਾ ਟੁੱਟ ਗਿਆ ਜੀ, ਗੋਲਾ ਗੋਲਾ ਵੱਜਿਆ
ਹਾਂ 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 ਜੀ, ਜਦੋਂ ਜੰਗ ਦੇ ਮੈਦਾਨ ਦੇ ਵਿੱਚ ਹੋਈਏ, ਸੀਸੇ ਟੁੱਟਣੇ ਆ, ਜਾਨਾਂ ਲੱਗਣੀਆਂ ਨੇ, ਸਿਰ ਤਲੀ ਤੇ ਧਰ ਕੇ ਆਏ ਆ।
ਜੀ? ਜੀ, ਤੇ ਕਿਵੇਂ ਲੱਗ ਰਿਹਾ ਜੀ ਅੱਗੇ ਦੀ ਹੁਣ ਕੀ ਪੋਜੀਸ਼ਨ ਆ?
ਹਾਂ, ਇਹ ਅੱਗੇ ਸਰਕਾਰ ਜੋ ਜ਼ਬਰ ਕਰ ਰਹੀ ਆ, ਇਹਦਾ ਸਬਰ ਨਾਲ ਮੁਕਾਬਲਾ ਕਰਾਂਗੇ ਤੇ ਔਰ ਦਿੱਲੀ ਜਾਵਾਂਗੇ।
ਬੈਰੀਕੇਡ ਕਿੰਨੇ ਕੁ ਰਹਿ ਗਏ ਨੇ ਜੀ ਪੱਟਣੋਂ ਜਿਹੜੇ ਬੈਰੀਕੇਡ?
ਬੈਰੀਕੇਡ ਜਿੰਨੇ ਹੈਗੇ ਆ, ਉਹਨਾਂ ਪੁੱਟ ਕੇ ਸਾਰੇ ਸਾਹ ਲਵਾਂਗੇ।
ਕਿੱਥੋਂ ਆਏ ਹੋ ਜੀ?
ਅਸੀਂ ਜ਼ਿਲ੍ਹਾ ਮੋਗਾ ਦੇ ਵਿੱਚ।
ਸੋ ਹਿੰਦੁਸਤਾਨ ਟਰੈਕਟਰ ਲੈ ਕੇ ਪਹੁੰਚੇ ਸੀਗੇ, ਅੱਗੇ ਵਧ ਰਹੇ ਸੀਗੇ, ਉਹਦਾ ਸੀਸਾ ਟੁੱਟ ਗਿਆ। ਕਹਿੰਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਆ। ਇਹ ਜਿਹੜੀਆਂ ਰੋਕਾਂ ਨੇ, ਇਹ ਰੋਕਾਂ ਬਾਹਲਾ ਟਾਈਮ ਇੱਥੇ ਨਹੀਂ ਰੁਕਣੀਆਂ, ਇਹ ਕਹਿਣਾ ਹੈ ਕਿਸਾਨਾਂ ਦਾ। ਫਿਲਹਾਲ ਕਦੋਂ ਇਹ ਰੋਕਾਂ ਪੁੱਟੇ ਜਾਂਦੇ ਨੇ, ਕਦੋਂ ਕਿਸਾਨ ਅੱਗੇ ਵੱਧਦੇ ਨੇ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਦਾਗੇ ਜਾ ਰਹੇ ਨੇ। ਬਲ ਦਾ ਪ੍ਰਯੋਗ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ।
ਕੋਈ ਗੱਲ ਨਹੀਂ, ਇਹ ਜਿਹੜੇ ਹਾਲਾਤ ਸਰਕਾਰ ਨੇ ਬਣਾਏ ਨੇ, ਇਹਦੇ ਲਈ ਇਹਨੂੰ ਖਾਮਿਆਜਾ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪਊਗਾ।
ਸੋ
ਲੈ ਕੇ ਆਓ, ਪਾਣੀ ਲੈ ਕੇ ਆਓ। ਆਹ ਕੌਮ ਖੂਹ ਪੁੱਟ ਕੇ ਪਾਣੀ ਪੀਣ ਵਾਲੀ ਹੈ।
ਸੋ ਟਰੈਕਟਰ ਅੱਗੇ ਵਧ ਰਹੇ ਨੇ, ਨੌਜਵਾਨਾਂ ਦੇ ਟਰੈਕਟਰ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ ਰੋਕਾਂ ਨੂੰ ਪੱਟਣ ਦੇ ਲਈ। ਸੀਮਿੰਟ ਦੀਆਂ ਸਲੈਬਾਂ ਨੇ ਜਿਹੜੀਆਂ ਉਹ ਲਗਾਈਆਂ ਗਈਆਂ ਨੇ ਉਹਨਾਂ ਨੂੰ ਪੱਟਣ ਦੇ ਲਈ। ਜਿਹੜੇ ਨੌਜਵਾਨ ਨੇ ਕਿਸਾਨੀ ਦੇ ਝੰਡੇ ਹਾਲੇ ਵੀ ਬਿਲਕੁਲ ਅੱਗੇ ਝੂਲਦੇ ਦਿਖਾਈ ਦੇ ਰਹੇ ਨੇ। ਜਿੱਥੇ ਰੋਕਾਂ ਲਗਾਈਆਂ ਗਈਆਂ ਨੇ, ਜਿੱਥੇ ਕੰਕਰੀਟ ਦੀਆਂ ਦੀਵਾਰਾਂ ਕੀਤੀਆਂ ਗਈਆਂ ਨੇ, ਉੱਥੇ ਹਾਲੇ ਵੀ ਕੁਝ ਕਿਸਾਨ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਦੇ ਝੰਡੇ, ਅਸੀਂ ਅੱਗੇ ਨਹੀਂ ਜਾ ਸਕਦੇ, ਪਰ ਕਿਸਾਨ ਉੱਥੇ ਪਹੁੰਚੇ ਪਏ ਨੇ। ਜਿੱਥੇ ਗੋਲੇ ਵਰ ਰਹੇ ਨੇ, ਉੱਥੇ ਉਹ ਝੰਡੇ ਲਹਿਰਾਉਂਦੇ ਦਿਖਾਈ ਦੇ ਰਹੇ ਨੇ ਵੱਖ-ਵੱਖ ਜਥੇਬੰਦੀਆਂ ਦੇ। ਸੋ ਤੁਸੀਂ ਦੇਖ ਰਹੇ ਹੋ ਅੱਗਿਓਂ ਰੋਕਾਂ ਪੱਟਣ ਦੇ ਲਈ ਕਿਸਾਨ ਨੇ ਜਿਹੜੇ ਉਹ ਯਤਨ ਕਰ ਰਹੇ ਨੇ। ਬਹੁਤ ਸਾਰੇ ਜਿਹੜੇ ਸੀਮਿੰਟ ਦੇ ਸਲੈਬਾਂ ਸੀਗੀਆਂ, ਜਿਹੜੇ ਸੀਮਿੰਟ ਦੇ ਪੱਥਰ ਦੇ ਰੋਕਾਂ ਸੀਗੀਆਂ ਲਗਾਈਆਂ ਵੀ, ਉਹ ਕਿਸਾਨ ਪੱਟ ਕੇ ਸਾਈਡ ਤੇ ਲੈ ਆਏ ਨੇ, ਪਰ ਹਾਲੇ ਵੀ ਜਿਹੜੀਆਂ ਬਹੁਤ ਸਾਰੀਆਂ ਰਹਿ ਰਹੀਆਂ ਨੇ, ਉਹਨਾਂ ਨੂੰ ਪੱਟਣ ਦਾ ਯਤਨ ਆ ਜਿਹੜਾ ਉਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਜੀ। ਸੋ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਜੇ ਅੱਗੇ ਜਾਇਆ ਜਾਂਦਾ ਏ ਮਾਹੌਲ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਕਿਸਾਨ ਨੇ ਜਿਹੜੇ ਉਹ ਅੱਗੇ ਵਧ ਰਹੇ ਨੇ, ਨੌਜਵਾਨ ਗਿੱਲੇ ਤੋੜੇ ਬੋਰੀਆਂ ਲੈ ਕੇ ਉਹਨਾਂ ਨੂੰ ਗੋਲਿਆਂ ਨੂੰ ਖਤਮ ਕਰ ਰਹੇ ਨੇ, ਉਹਨਾਂ ਦਾ ਜਿਹੜਾ ਗੈਸ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਦੇਖੋ ਤੁਸੀਂ ਗੋਲੇ ਹੋਰ ਆ ਰਹੇ ਨੇ। ਗੋਲੇ ਤੋਂ ਜੇ ਸਾਈਡ ਤੇ ਭੱਜਣ ਦੀ ਬਜਾਏ ਕੁਝ ਨੌਜਵਾਨ ਨੇ ਜਦੋਂ ਅਥਰੂ ਗੈਸ ਦਾ ਗੋਲਾ ਗਿਰਦਾ ਹੈ ਤਾਂ ਉਹਦੇ ਵੱਲ ਭੱਜਦੇ ਨੇ, ਕਿਉਂਕਿ ਉਹਨੂੰ ਖਤਮ ਕਰਨ ਦੇ ਲਈ, ਉਹਨੂੰ ਰੋਕਣ ਦੇ ਲਈ, ਤਾਂ ਕਿ ਉਹਦੀ ਗੈਸ ਆ ਜਿਹੜੀ ਉਹ ਕੋਈ ਨੁਕਸਾਨ ਨਾ ਕਰੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ Punjabi lok channel ਤੇ, ਨੌਜਵਾਨ ਨੇ ਜਿਹੜੇ ਉਹ ਡਟੇ ਹੋਏ ਨੇ, ਗੋਲੇ ਦਾਗੇ ਜਾ ਰਹੇ ਨੇ, ਬਲ ਦਾ ਪ੍ਰਯੋਗ ਹੈ ਜਿਹੜਾ ਕੀਤਾ ਜਾ ਰਿਹਾ ਹੈ। ਡਰੋਨ ਦਿਖਾਈ ਦੇ ਰਹੇ ਨੇ ਇੱਥੇ। ਸੋ ਕਿਸਾਨਾਂ ਤੇ ਗੋਲੇ ਦਾਗੇ ਜਾ ਰਹੇ ਨੇ, ਡਰੋਨ ਆ ਰਿਹਾ, ਡਰੋਨ ਇੱਧਰ ਵੀ ਗੋਲਾ ਆਇਆ ਇੱਕ, ਬੜੀ ਦੂਰ ਤੱਕ ਮਾਰ ਆ ਜਿਹੜੀ ਇਹਨਾਂ ਗੋਲਿਆਂ ਦੀ ਦਿਖਾਈ ਦੇ ਰਹੀ ਆ। ਗੋਲੇ ਦਾਗੇ ਜਾ ਰਹੇ ਨੇ ਕਿਸਾਨਾਂ ਦੇ ਉੱਤੇ। ਸੋ ਗੋਲੇ ਦਾਗੇ ਜਾ ਰਹੇ ਨੇ, ਡਰੋਨ ਦਿਖਾਈ ਦੇ ਰਿਹਾ ਉੱਤੇ। ਆਓ ਜੀ ਸਰਪੰਚ ਸਾਹਿਬ, ਕੀ ਹਾਲ ਆ?
ਬਹੁਤ ਬੁਰਾ ਹਾਲ ਆ।
ਕਿਸ ਤਰ੍ਹਾਂ ਦੇਖ ਰਹੇ ਹੋ ਸਿਸਟਮ ਨੂੰ?
ਇਹ ਪ- ਪੱਟ ਦੇਣੇ ਬੈਰੀਕੇਡ ਆਪਾਂ ਨੇ, ਮੋਦੀ ਹਰਾ ਦੇਣਾ, ਚੱਕ ਦੇਣਾ ਕੰਮ ਜਮਾਂ ਹੀ। ਬਹੁਤ ਨੌਜਵਾਨਾਂ 'ਚ ਬਹੁਤ ਵੱਡਾ ਜੋਸ਼ ਆ ਜੀ।
ਜੀ। ਸੋ ਬਹੁਤ ਜ਼ਿਆਦਾ ਜੋਸ਼ ਆ ਨੌਜਵਾਨਾਂ ਦੇ ਵਿੱਚ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਡਰੋਨ ਦੇ ਰਾਹੀਂ ਡਰੋਨ ਦੇ ਰਾਹੀਂ ਵੀ ਗੋਲੇ ਦਾਗੇ ਜਾ ਰਹੇ ਨੇ,
ਡਲੇ ਮਾਰ ਰਹੇ ਬਾਈ,
ਡਲੇ ਮਾਰ ਰਹੇ ਨੇ ਮੁੰਡਿਆਂ ਦੇ ਡਲੇ।
ਡਲੇ ਮਾਰ ਰਹੇ ਨੇ।
ਆ ਲੱਗਿਆ ਵੀ ਆ ਲੱਗਿਆ ਜੀ।
ਅੱਛਾ, ਪ੍ਰਸ਼ਾਸਨ ਡਲੇ ਮਾਰ ਰਿਹਾ ਏ
ਡਲੇ ਮਾਰ ਰਹੇ ਨੇ। ਹਾਂ, ਹਰਿਆਣਾ ਪ੍ਰਸ਼ਾਸਨ ਡਲੇ ਮਾਰ ਰਿਹਾ ਮੁੰਡਿਆਂ ਦੇ ਉਧਰੋਂ।
ਜੀ।
ਡਾਲੇ ਮਾਰਿਆ, ਇੱਟਾਂ ਚਲਾ ਰਹੇ ਨੇ, ਗੋਲੇ ਅਥਰੂ ਗੋਲੇ ਸੱਟ ਰਹੇ ਨੇ, ਕੋਈ ਘੱਟ ਨਹੀਂ ਕਰਦੇ ਪਏ, ਅਸੀਂ ਵੀ ਘੱਟ ਨਹੀਂ ਕਰਨੀ। ਇਹਨਾਂ ਕਹੇ ਮੋਦੀ ਸਾਹਿਬ ਨੂੰ, ਖੱਟਰ ਸਾਹਿਬ ਬੰਦੇ ਬਣ ਜਾਣ, ਨਹੀਂ ਤਾਂ ਅਸੀਂ ਬੰਦੇ ਬਣਾ ਦਿਆਂਗੇ। ਅੱਗੇ ਅਸੀਂ ਮੁੜ ਗਏ, ਹੁਣ ਨਹੀਂ ਮੁੜਦੇ, ਹੁਣ ਤਾਂ ਸਿਰ ਦੇ ਕੇ ਮੁੜਾਂਗੇ।
ਨਹੀਂ ਹੈਗੇ ਅਸੀਂ।
ਜੀ। ਕੀ ਲੱਗਿਆ ਆਪਣੇ, ਕੀ ਲੱਗਿਆ ਇੱਥੇ?
ਪੱਥਰ ਮਾਰ ਰਹੇ ਨੇ, ਪੱਥਰ ਮਾਰ ਰਹੇ ਨੇ ਸਿਰ ਤੇ ਵੱਜੀ। ਸੋ ਪੱਥਰਾਂ ਦਾ ਵੀ ਕਹਿੰਦੇ ਇਸਤੇਮਾਲ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ narendra modi ਕਹਿੰਦੇ ਸੀਗੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ ਜਿਹੜਾ ਉਹ ਭਾਰਤ ਆ, ਇੱਥੇ ਉਹ ਲੋਕਤੰਤਰ ਦੀਆਂ ਇਹਨਾਂ ਲੋਕਾਂ ਦੇ ਕਹਿਣ ਮੁਤਾਬਕ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਪੱਥਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਸੋ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਪੱਥਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ?
ਵੀਰ ਜੀ ਦੇਖੋ, ਮੈਂ ਕਹਿੰਦਾ ਹੁਣ ਜੇ ਅਸੀਂ ਸੋਚੀਏ ਵੀ ਉਹਨਾਂ ਨੇ ਪੰਜਾਬ ਨੂੰ ਕਸ਼ਮੀਰ ਕਸ਼ਮੀਰ ਮੰਨ ਲਿਆ, ਇਸ ਤੋਂ ਵੱਧ ਕੁਝ ਨਹੀਂ। ਅਸੀਂ ਟੀਵੀਆਂ 'ਚ ਪਹਿਲਾਂ ਦੇਖਦੇ ਹੁੰਦੇ ਸੀ ਵੀ ਕਸ਼ਮੀਰ ਵਿੱਚ ਇੱਦਾਂ ਤਸ਼ੱਦਦ ਹੋ ਰਿਹਾ, ਪੱਥਰਬਾਜ਼ੀ ਹੋ ਰਹੀ ਹੈ। ਉਹੀ ਸੇਮ ਜੋ ਸੀਨ ਹੈ ਪੰਜਾਬ ਵਿੱਚ ਕ੍ਰੀਏਟ ਕੀਤਾ ਜਾ ਰਿਹਾ ਹੈ। ਪੰਜਾਬ ਦੇ ਉੱਪਰ ਪੱਥਰਬਾਜ਼ੀ ਕੀਤੀ ਜੀ, ਆਪਣੇ ਲੋਕਾਂ ਦੇ ਉੱਪਰ ਪੱਥਰਬਾਜ਼ੀ ਕੀਤੀ ਜਾ ਰਹੀ ਹੈ। ਇਹਦਾ ਮਤਲਬ ਇਹ ਸਰਕਾਰ ਸੋਚਦੀ ਹੈ ਵੀ ਪੰਜਾਬ ਆ ਜਿਹੜਾ ਉਹ ਇੰਡੀਆ ਤੋਂ ਵੱਖ ਹਿੱਸਾ, ਸਾਨੂੰ ਇਹ ਪੰਜਾਬ ਦਾ ਅੰਗ ਨਹੀਂ ਮੰਨਦੇ। ਪਰ ਜਦੋਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪੱਥਰਬਾਜ਼ੀ ਕਰ ਲੈਣ, ਜੋ ਮਰਜ਼ੀ, ਅਸੀਂ ਆਪਣੀਆਂ ਜੋ ਮੰਗਾਂ ਉਹ ਮੰਗਾਂ ਅਸੀਂ ਲੈ ਕੇ ਹੀ ਹਟਾਂਗੇ। ਸਾਡੇ ਵਡੇਰੇ ਬੈਠੇ ਆ, ਸਾਨੂੰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨਾ ਸਾਡੇ ਤੇ ਤਸ਼ੱਦਦ ਹੋਏਗਾ, ਜਿਵੇਂ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ, ਜਬੇ ਬਾਣ ਲਾਗਿਓ ਤਵੇ ਰੋਹ ਜਾਗਿਓ। ਜਿੱਦਾਂ ਜਿੱਦਾਂ ਸਾਡੇ ਉੱਪਰ ਅਤਿਆਚਾਰ ਹੁੰਦਾ ਜਾਏਗਾ, ਹਮਲਾ ਹੁੰਦਾ ਜਾਏ, ਉਹਦਾ ਉਹਦਾ ਸਾਡੇ ਵਿੱਚ ਰੋਹ ਵੱਧਦਾ ਜਾਏਗਾ। ਪਹਿਲਾਂ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਸੀ, ਕੱਲ੍ਹ ਦੇ ਹੀ ਸਾਡੇ ਉੱਪਰ ਇਹ ਐਕਸਪਾਇਰਡ ਗੋਲੇ ਛੱਡੇ ਜਾ ਰਹੇ, ਟੀਅਰ ਗੈਸ ਦੇ ਗੋਲੇ ਛੱਡੇ, ਅੱਜ ਪੱਥਰਬਾਜ਼ੀ ਵੀ ਸ਼ੁਰੂ ਕਰ ਦਿੱਤੀ, ਸੇਮ ਕਸ਼ਮੀਰ ਵਾਲੀ ਐਲ ਓ ਸੀ ਬਣਾ ਦਿੱਤੀ ਹੈ ਇਹਨਾਂ ਨੇ। ਮੈਂ ਕਹਿੰਦਾ ਇਸ ਤੋਂ ਡੁੱਬ ਕੇ ਮਰਨ ਵਾਲੀ ਗੱਲ ਸਰਕਾਰ ਵਾਸਤੇ ਕੋਈ ਨਹੀਂ, ਇਸ ਤੋਂ ਤਾਨਾਸ਼ਾਹੀ ਸਰਕਾਰ ਕੋਈ ਨਾ ਹੋ ਸਕਦੀ, ਨਾ ਹੋਏਗੀ।
ਪਰ narendra modi ਕਹਿ ਰਹੇ ਨੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਹੈ।
ਕਾਹਦਾ ਲੋਕਤੰਤਰ ਹੈ? ਲੋਕਤੰਤਰ narendra modi ਨੇ ਇੱਕ ਨਾਰਾ ਦਿੱਤਾ ਸੀ ਵੀ ਅਸੀਂ ਇੰਡੀਆ ਨੂੰ ਡਿਜੀਟਲ ਇੰਡੀਆ ਬਣਾਉਣਾ। ਪੰਦਰਾਂ ਦਿਨ ਤੋਂ ਇੰਟਰਨੈਟ ਬੰਦ ਆ, ਕਾਹਦਾ ਡਿਜੀਟਲ ਇੰਡੀਆ? ਅੱਸੀ ਪਰਸੈਂਟ ਲੋਕ ਆ ਜੋ ਆਪਣੇ ਮੋਬਾਈਲ ਦੇ ਨਾਲ ਹਰੇਕ
ਡਿਜੀਟਲ ਇੰਡੀਆ ਹੀ ਆ, ਡਰੋਨਾਂ ਨਾਲ ਆਪਣੇ ਲੋਕਾਂ ਤੇ ਗੋਲੇ ਸਿੱਟੇ ਜਾ ਰਹੇ ਨੇ, ਤਕਨੀਕ ਵੱਧ ਰਹੀ ਆ, ਇਹ ਡਿਜੀਟਲ ਇੰਡੀਆ ਹੀ।
ਇਹੀ ਡਿਜੀਟਲ ਇੰਡੀਆ ਲੋਕਾਂ ਦੇ ਉੱਪਰ ਹਮਲਾ ਕਰਨ ਵਾਸਤੇ ਆ, ਲੋਕਾਂ ਦੀ ਸੁਰੱਖਿਆ ਵਾਸਤੇ ਨਹੀਂ ਹੈ। ਜਦੋਂ ਕਰੋਨਾ ਆਇਆ ਸੀ ਉਦੋਂ ਇਹਨਾਂ ਦਾ ਡਿਜੀਟਲ ਇੰਡੀਆ ਕਿੱਥੇ ਗਿਆ ਸੀ? ਲੋਕਾਂ ਨੇ ਆਪ ਮੰਦਰਾਂ ਗੁਰਦੁਆਰਿਆਂ ਵਿੱਚ ਆਪਣੇ ਆਕਸੀਜਨ ਸਿਲੰਡਰ ਆਪ ਤਿਆਰ ਕਰਕੇ ਲੋਕਾਂ ਦੀ ਮਦਦ ਕੀਤੀ। ਕੋਈ ਸਰਕਾਰੀ ਬੁਲਾਰਾ ਜਾਂ ਕੋਈ ਵੀ ਨਹੀਂ ਆਇਆ ਸੀ। ਮੈਂ ਕਹਿੰਦਾ ਡੁੱਬ ਕੇ ਮਰ ਜਾਣਾ ਚਾਹੀਦੀ ਆ ਇਹੋ ਜਿਹੀਆਂ ਸਰਕਾਰਾਂ ਨੂੰ, ਠੀਕ ਹੈ? ਸਰਕਾਰ ਦਾ ਘਾਣ ਹੈ। ਮੈਂ ਕਹਿੰਦਾ ਇਸ ਤੋਂ ਮਾੜੀ ਗੱਲ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ।
ਗੱਲਬਾਤ ਲਈ ਸੱਦੇ ਆ ਰਹੇ ਨੇ, ਦੋ ਮੀਟਿੰਗਾਂ ਪਹਿਲਾਂ ਹੋ ਗਈਆਂ ਤੇ ਹੁਣ ਫੇਰ ਅੱਜ ਵੀ ਸੱਦਾ ਆਇਆ ਹੈ ਗੱਲਬਾਤ ਲਈ।
ਦੇਖੋ ਵੀਰ ਜੀ, ਗੱਲਬਾਤ ਨਾਲ ਇਹਨਾਂ ਦੀ ਜਿਵੇਂ ਅੱਗੇ ਇਹਨਾਂ ਦੀ ਵੋਟਾਂ ਆ ਰਹੀਆਂ, ਇਹ ਲੋਕਾਂ ਨੂੰ ਇੱਕ ਲੋਲੀਪੌਪ ਦੇਣਾ ਚਾਹੁੰਦੇ ਆ ਵੀ ਜਿਵੇਂ ਪਹਿਲਾਂ ਦਿੱਤਾ। ਜੇ ਇਹਨਾਂ ਨੂੰ ਐਡੇ ਸੱਚੇ ਸੁੱਚੇ ਹੁੰਦੇ, ਜਦੋਂ ਦਿੱਲੀ ਬਰੂਹਾਂ ਤੇ ਬੈਠੇ ਸੀ ਉਦੋਂ ਇਹਨਾਂ ਨੇ ਮੰਗਾਂ ਮੰਨ ਲਈਆਂ, ਕਿਉਂ ਨਹੀਂ ਰਿਟਰਨ 'ਚ ਦਿੱਤਾ? ਕਿੰਨਾ ਟਾਈਮ ਲੱਗਦਾ? ਦੋ ਮਿੰਟ ਦਾ ਨਹੀਂ ਸਮਾਂ ਲੱਗਦਾ ਇੱਕ ਪੇਪਰ ਦੇ ਉੱਪਰ ਲਿਖ ਕੇ ਦੇਣ ਨੂੰ ਵੀ ਤੁਹਾਡੀਆਂ ਜੋ ਮੰਗਾਂ ਉਹ ਸਾਨੂੰ ਮਨਜ਼ੂਰ ਆ। ਕੱਲ੍ਹ ਚੰਡੀਗੜ੍ਹ ਕੀ ਲੈਣ ਆਏ ਸੀ? ਜਦੋਂ ਇਹਨਾਂ ਨੇ ਕਾਲ ਦਿੱਤੀ ਤਾਂ ਇਹ ਪਹਿਲਾਂ ਕਿਉਂ ਨਹੀਂ ਆਏ? ਉਦੋਂ ਤੱਕ ਤਾਂ ਇਹਨਾਂ ਨੂੰ ਪੰਜਾਬ ਨਹੀਂ ਦਿਖਿਆ, ਇਹਨਾਂ ਨੂੰ ਮੰਗਾਂ ਨਹੀਂ ਦਿਖੀਆਂ। ਇਹ ਨਹੀਂ ਕਰਨਾ ਚਾਹੁੰਦੇ, ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ, ਪਰ ਹੁਣ ਲੋਕ ਇਹਨਾਂ ਦੀਆਂ ਗੱਲਾਂ ਬਾਤਾਂ ਵਿੱਚ ਨਹੀਂ ਆਉਣਾ ਚਾਹੁੰਦੇ।
ਕਿ ਤੁਸੀਂ ਕੱਲ ਇਹ ਜਿਹੜੇ ਇੱਥੇ ਫੋਰਸਾਂ ਖੜੀਆਂ ਨੇ ਉਹਨਾਂ ਨੂੰ ਕੱਲ ਅਪੀਲ ਕਰ ਰਹੇ ਸੀਗੇ ਕਿ ਪ੍ਰਸਾਦਾ ਛਕ ਲਓ, ਅੱਜ ਉਹ ਤੁਹਾਡੇ ਤੇ ਡਲੇ ਵੀ ਵਰਤਾ ਰਹੇ ਨੇ, ਗੋਲੇ ਵੀ ਤੁਹਾਡੇ ਤੇ ਚਲਾ।
ਹਾਂਜੀ, ਇਹੀ ਆ। ਅਸੀਂ ਤਾਂ ਫੇਰ ਵੀ ਪ੍ਰਸ਼ਾਦਾ ਛਕਾਵਾਂਗੇ। ਸਾਡੇ ਇੰਨੇ ਬੰਦੇ ਫੱਟੜ ਹੋ ਗਏ, ਕਿਸੇ ਦੇ ਗੋਲਾ ਵੱਜਿਆ, ਕਿਸੇ ਦੇ ਅੱਖ 'ਚ ਪੱਥਰ ਵੱਜਿਆ, ਕਿਸੇ ਦੇ ਕੁਛ ਵੱਜਿਆ, ਅਸੀਂ ਫੇਰ ਵੀ ਸਾਨੂੰ ਸੱਚੇ ਪਾਤਸ਼ਾਹ ਦਾ ਹੁਕਮ ਹੈ। ਭਾਈ ਕਨ੍ਹਈਆ ਜੀ ਜਦੋਂ ਜੰਗ ਗੁਰੂ ਗੋਬਿੰਦ ਸਿੰਘ ਦਾ ਜੰਗ ਚੱਲਦਾ ਸੀ ਤਾਂ ਸਿੰਘਾਂ ਨੇ ਕਿਹਾ, ਮਹਾਰਾਜ ਭਾਈ ਕਨ੍ਹਈਆ ਲੋਕਾਂ ਨੂੰ ਪਾਣੀ ਪਿਲਾ ਰਹੇ ਆ। ਤਾਂ ਉਹਨਾਂ ਨੇ ਪੁੱਛਿਆ, ਭਾਈ ਕਨ੍ਹਈਆ ਕੀ ਗੱਲ ਹੈ? ਕਹਿੰਦੇ, ਸੱਚੇ ਪਾਤਸ਼ਾਹ ਇਹ ਵੀ ਸਾਡੇ ਭਰਾ ਨੇ, ਸਾਡੇ ਪੁੱਤ ਨੇ, ਸਾਨੂੰ ਇਹਨਾਂ ਵਿੱਚੋਂ ਤੁਹਾਡਾ ਰੂਪ ਦਿਖਦਾ, ਸਾਨੂੰ ਇਹਨਾਂ ਵਿੱਚੋਂ ਇਹ ਸਾਡੇ ਹੀ ਭਰਾ, ਇਹਨਾਂ ਦੀ ਮਜਬੂਰੀ ਆ, ਇਹ ਲੋਕ ਸਰਕਾਰ ਵੱਲੋਂ ਮਜਬੂਰ ਕੀਤੇ। ਸਾਨੂੰ ਹੁਣ ਵੀ ਅਸੀਂ ਪ੍ਰਸ਼ਾਦਾ ਛਕਾਵਾਂਗੇ, ਹੁਣ ਵੀ ਨਹੀਂ ਅਸੀਂ ਉਹ ਕਰਦੇ। ਇਹ ਜਦੋਂ ਕਹਿਣਗੇ ਅਸੀਂ ਪ੍ਰਸ਼ਾਦਾ ਛਕਾਵਾਂਗੇ, ਚਾਹ ਪਿਲਾਵਾਂਗੇ, ਪਾਣੀ ਪਿਲਾਵਾਂਗੇ। ਸਾਨੂੰ ਤਾਂ ਸੱਚੇ ਪਾਤਸ਼ਾਹ ਨੇ ਹੁਕਮ ਲਾਇਆ, ਸਾਡੀ ਸੇਵਾ ਲਾਈ ਹੋਈ ਹੈ, ਅਸੀਂ ਆਪਣੀ ਸੇਵਾ ਤੋਂ ਕਦੇ ਮੁਨਕਰ ਨਹੀਂ ਹੋਵਾਂਗੇ।
ਇਹ ਵੀ ਕਹਿਣਾ ਹੈ ਇੱਥੇ ਕਿ ਜਿਹੜੇ ਇਹ ਲੋਕ ਸੀਗੇ ਪ੍ਰਦਰਸ਼ਨਕਾਰੀ, ਇਹਨਾਂ ਨੇ ਹੁੱਲੜਬਾਜ਼ੀ ਕੀਤੀ ਆ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਏ, ਇਹ ਵੀ ਗੱਲਾਂ ਆਉਣੀਆਂ ਨੇ, ਪਰਚੇ ਵੀ ਬਹੁਤ।
ਦੇਖੋ, ਮੇਰੀ ਗੱਲ ਸੁਣੋ, ਸਰਕਾਰੀ ਪ੍ਰਾਪਰਟੀ ਮੈਂ ਤਾਂ ਕਹਿੰਦਾ ਨਹੀਂ ਉਰੇ ਕੋਈ ਸਰਕਾਰੀ ਪ੍ਰਾਪਰਟੀ ਹੈ। ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਤਾਂ ਸਰਕਾਰਾਂ ਨੇ ਕੀਤੀਆਂ, ਸਾਡੇ ਤੋਂ ਟੋਲ ਵਸੂਲ ਕੇ, ਦੁੱਗਣੇ ਟੋਲ ਵਸੂਲ ਕੇ ਇਹ ਰੋਡ ਬਣਾਏ ਹੋਏ ਆ। ਉਹੀ ਰੋਡ ਅੱਜ ਇਹਨਾਂ ਨੇ ਪੱਟ ਤੇ, ਜੋ ਕਿ ਇਹ ਖੁਦ ਚਾਹੁੰਦੇ ਆ ਵੀ ਅਸੀਂ ਜੋ ਧੱਕੇਸ਼ਾਹੀ ਕਰੀਏ ਉਹ ਧੱਕੇਸ਼ਾਹੀ ਹੋਈ ਜਾਈਏ, ਜੋ ਲੋਕ ਕਰਨ ਉਹ ਅਸੀਂ ਨਹੀਂ ਸੁਣਨਾ ਚਾਹੁੰਦੇ।